ਪਰ ਕਹਿੰਦੇ ਹਾਂ, ਇੰਨਾ ਖਤਰਾ ਹੈ ਵੀ ਜੇਕਰ ਸਵਾਸਾਂ ਦੀ ਗਿਣਤੀ ਜਿੰਨੀ ਦਿੱਤੀ ਹੋਈ ਹੈ, ਇਸੇ ਤਰ੍ਹਾਂ ਇੱਕ ਚਿੱਤ ਹੋ ਕੇ ਮਾਇਆ ਧਾਰੀ ਹੋ ਕੇ ਚੱਲਦਾ ਰਿਹਾ, ਕਦੇ ਰਿਜ਼ਕ ਵਿੱਚ ਧਿਆਨ, ਕਦੇ ਬੱਚਿਆਂ ਵਿੱਚ ਧਿਆਨ, ਕਦੇ ਕਿੱਧਰ ਵਿੱਚ ਧਿਆਨ, ਜੇ ਫੁਰਨਿਆਂ ਦੇ ਵਿੱਚ ਧਿਆਨ ਰਿਹਾ ਤੇ ਜਦੋਂ ਸਵਾਸਾਂ ਦਾ ਧਨ ਖਤਮ ਹੋਊਗਾ ਤੇ ਜੇ ਤੈਂ ਰਹਿੰਦੇ ਸਵਾਸਾਂ ਦੇ ਵਿੱਚ ਨਾਮ ਅਤੇ ਸੱਚ ਦੀ ਖੋਜ ਨਹੀਂ ਕੀਤੀ ਵੀ ਨਾਮ ਕੀ ਹੈ, ਸੱਚ ਕੀ ਹੈ, ਮੇਰਾ ਮੂਲ ਕੀ ਹੈ। ਇੱਥੇ ਤਾਂ ਹੁਣ ਪਤਾ ਵੀ ਸ਼ਾਮ ਨੂੰ ਆਪਣੇ ਘਰ ਜਾਣਾ, ਸਾਡਾ ਘਰ ਕਿੱਥੇ ਹੈ, ਮੇਰਾ ਖੇਤ ਕਿੱਥੇ ਹੈ, ਪਰ ਇਹ ਸੰਸਾਰ ਤਾਂ ਆਪਾਂ ਛੱਡਣਾ। ਇਹ ਤਾਂ ਗਿਆਨ ਜਿੰਨਾ ਮਰਜ਼ੀ ਦ੍ਰਿੜ ਕਰ ਲੈ, ਇਹ ਤਾਂ ਉਨੀ ਦੇਰ ਤੱਕ ਗਿਆਨ ਕੰਮ ਕਰੂਗਾ ਜਿੰਨੀ ਦੇਰ ਤੱਕ ਤੇਰੀ ਮੌਤ ਹੈ। ਪਰ ਸਰੀਰ ਛੱਡ ਕੇ ਫੇਰ ਜਾਣਾ ਕਿੱਥੇ, ਇਹ ਦੱਸ। ਇਹ ਜੀ ਤੂੰ ਕੌਣ, ਕਹਾਂ ਤੇ ਆਇਓ, ਤੂੰ ਕੌਣ ਤੇ ਆਇਆ ਕਿੱਥੋਂ, ਇਹ ਦੱਸ। ਸਰੀਰ ਤੋਂ ਬਾਅਦ ਅਗਲਾ ਰਸਤਾ ਤੈਨੂੰ ਪਤਾ ਵੀ ਕਿੱਥੇ ਧਿਆਨ ਲਾ ਕੇ ਸਰੀਰ ਛੱਡਣਾ? ਸੱਚ ਦਾ ਪਤਾ ਹੈ, ਕਿਉਂਕਿ ਆਪਾਂ ਸਾਰੇ ਸੱਚ ਚੋਂ ਪ੍ਰਗਟ ਹੋਏ ਹੈ। ਪਰ ਜਦੋਂ ਸਰੀਰ ਛੱਡਾਂਗੇ, ਆਪਣਾ ਧਿਆਨ ਸੱਚ ਵਿੱਚ ਹੋਣਾ ਚਾਹੀਦਾ ਹੈ, ਤਾਂ ਹੀ ਉੱਧਰ ਜਾਵਾਂਗੇ। ਪਰ ਧਿਆਨ ਤਾਂ ਹੁੰਦਾ ਹੈ, ਮੌਤ ਆ ਜਾਂਦੀ ਹੈ, ਧਿਆਨ ਹੁੰਦਾ ਬੱਚਿਆਂ ਵਿੱਚ, ਖੇਤ ਵਿੱਚ, ਦੁੱਖਾਂ ਸੁੱਖਾਂ ਵਿੱਚ, ਪਤਾ ਨਹੀਂ ਕਿੱਥੇ। ਫਿਰ ਜੇ ਫੁਰਨਿਆਂ ਦੇ ਇਸੇ ਧਿਆਨ ਵਿੱਚ ਕਾਇਆ।